ਕਈ ਨਿਕਲਦੇ ਲੈ ਦਿਲੀ ਅਰਮਾਨ, ਸੋਚਣ ਆਸ ਕਰੂ ਪੂਰੀ ਭਗਵਾਨ। ਕੀ ਵਾਪਰੂ ਖੁਦ ਨਾਲ ਕਦੋਂ ਕਦੇ, ਇਸ ਗੱਲ ਸਾਰੇ ਹਨ ਅਣਜਾਣ, ਇਸ ਗੱਲੋਂ ਸਾਰੇ ਹੀ ਹਨ ਅਣਜਾਣ। ਭਵਿੱਖ ਦੀ ਚਿੰਤਾ ਕਰਦਿਆਂ ਗਵਾ ਦਿੰਦੇ ਅਮੁੱਲਾ ਵਰਤਮਾਨ। ਘਬਰਾ ਨਾ, ਮਿਹਨਤ ਕਰ ਸੰਗਰੂਰਵੀ, ਸਫਲਤਾ ਮਿਲੂ ਲੜ ਰਹਿ ਵਾਂਗ ਭਗਵਾਨ। ਸਫਲਤਾ ਮਿਲੂ, ਲੜਦਾ ਰਹਿ ਵਾਂਗ ਭਲਵਾਨ। ਕਈ ਨਿਕਲਦੇ ਲੈ ਦਿਲੀ ਅਰਮਾਨ, ਸੋਚਣ ਆਸ ਕਰੂ ਪੂਰੀ ਭਗਵਾਨ। ਕੀ ਵਾਪਰੂ ਖੁਦ ਨਾਲ ਕਦੋਂ ਕਦੇ, ਕਦੇ ਕਦੋਂ, ਇਸ ਗੱਲੋਂ ਸਾਰੇ ਹੀ ਹਨ ਅਣਜਾਣ, ਇਸ ਗੱਲੋਂ ਸਾਰੇ ਹੀ ਹਨ ਅਣਜਾਣ। ਭਵਿੱਖ ਦੀ ਚਿੰਤਾ ਕਰਦਿਆਂ ਗਵਾ ਦਿੰਦੇ ਅਮੁੱਲਾ ਵਰਤਮਾਨ। ਘਬਰਾ ਨਾ, ਮਿਹਨਤ ਕਰ ਸੰਗਰੂਰਵੀ, ਸਫਲਤਾ ਮਿਲੂ ਲੜਦਾ ਰਹਿ ਵਾਂਗ ਭਲਵਾਨ, ਸਫਲਤਾ ਮਿਲੂ ਲੜਦਾ ਰਹਿ ਵਾਂਗ ਭਲਵਾਨ।